ਚਾਰ ਵੱਜ ਗਏ ਨੇ, ਟਿਊਸ਼ਨ ਦਾ ਟਾਈਮ ਹੋ ਗਿਆ ਮਿੱਤਰੋ। ਲਓ ਜੀ, ਪਕੌੜੇ ਆ ਗਏ ਨੇ ਮੇਰੇ, ਜੋ ਕਿ ਦੋਸਤੋ ਲਾ ਤੈਂ ਵੀ ਖਾਏਂਗੀ?
ਹੋਰ।
ਤੈਂ ਤੂੰ ਖਾਏਂਗੀ ਪਕੌੜੇ? ਲੈ, ਮੂੰਹ ਧੋ ਕੇ ਆ ਪਹਿਲਾਂ।
क्यों गंदा हो रखा है?
ਲਓ ਜੀ ਦੋਸਤੋ, ਪਕੌੜੇ ਆ ਗਏ ਨੇ, ਬਹੁਤ ਟੇਸਟੀ ਨੇ। ਤੁਸੀਂ ਵੀ ਖਾਓ, ਮੈਂ ਵੀ ਖਾਣਾ ਹੈ। ਬੜੇ ਜ਼ਬਰਦਸਤ ਪਕੌੜੇ ਨੇ ਦੋਸਤੋ, ਬਹੁਤ ਹੀ ਨਜ਼ਾਰੇਦਾਰ ਔਰ ਸਵਾਦਿਸ਼ਟ ਪਕੌੜੇ ਨੇ ਤੇ ਅਸੀਂ ਖਾ ਲਏ ਨੇ। ਤੇ ਖਾ ਕੇ ਦੇਖੋ ਜੀ, ਨੈਂਸੀ ਰਾਣੀ ਵੀ ਤਿਆਰ ਆ, ਬੈਗ ਚੱਕ ਲਿਆ ਨੈਂਸੀ ਨੇ, ਸੋਹਣੀ ਨੇ। ਤੇ ਲਓ ਜੀ, ਆਪਾਂ ਨੇ ਲੈ ਸੋਹਣੀ ਖਾ ਕੇ ਦਿਖਾਊ ਤੁਹਾਨੂੰ।
अब मैंने मुंह धो
ਲਓ ਜੀ,
मैं
लिया, मैं खाऊंगी।
ਹਾਂ ਜੀ, ਲਓ ਜੀ, ਮੂੰਹ ਧੋ ਲਿਆ ਹੁਣ ਸੋਹਣੀ ਨੇ ਵੀ, ਨੈਂਸੀ ਨੇ ਵੀ। ਨੈਂਸੀ, ਸੋਹਣੀ ਖਾ ਕੇ ਦਿਖਾ ਸਾਰਿਆਂ ਨੂੰ, ਟੇਸਟੀ ਬਣੇ ਨੇ।
बहुत पहले मैं खा के बताऊंगी।
ਹੈਲੋ ਦੋਸਤੋ, ਗੁੱਡ ਮਾਰਨਿੰਗ, ranapunjabivlog ਤੁਹਾਡਾ ਸਵਾਗਤ ਹੈ। ਆਪਾਂ ਹੋ ਗਏ ਤਿਆਰ ਵਰ ਤਿਆਰ ਆ, ਨਹਾ ਧੋ ਕੇ। ਮੀਂਹ ਪਈ ਜਾਂਦਾ ਸਵੇਰ ਦਾ ਤੇ ਅਸੀਂ ਉੱਠੇ ਆ ਦੋਸਤੋ, ਬਾਰਾਂ ਵਜੇ ਉੱਠੇ ਨੇ ਸਾਰੇ, ਬਾਰਾਂ ਵਜੇ, ਕਿਉਂਕਿ ਕੱਲ ਹੈਗਾ ਸੀ ਸਾਡੇ ਮਯੰਕ ਰਾਣੇ ਦਾ ਬਰਥਡੇ ਸੀ, ਮਯੰਕ ਰਾਣੇ ਦਾ ਬਰਥਡੇ।
गिरता पानी हाथ होंगे गिल्ले। आज छिड़क नीचे।
ਲਓ ਜੀ ਦੋਸਤੋ, ਦੇਖੋ ਲੜਨਾ ਨਹੀਂ ਹੈਗਾ ਬਾਈ, ਲੜਨਾ ਨਹੀਂ ਹੈਗਾ। ਦੇਖੋ ਜੀ ਦੋਸਤੋ, ਲੜੀ ਜਾਂਦੇ ਨੇ ਅੱਜ।
काम करना नहीं आता, चलिए मास्टर साहब।
ਲਓ ਜੀ, ਦੇਖੋ ਜੀ, ਮਾਸਟਰ ਸਾਹਿਬ ਬਣਨ ਦੀ ਤਿਆਰੀ ਵਰ ਤਿਆਰੀ ਕਰ ਰਹੀ ਸੀ।
दीदी ने पकौड़े बनाए ऐसे शकल के,
ਲਓ ਜੀ, ਇਹਦੀ ਦੀਦੀ ਨੇ ਪਕੌੜੇ ਬਣਾਏ ਨੇ ਤੇ ਕੋਸ਼ਿਸ਼ ਕਰਨੇ
कोशिश करिए ना।
पर टेस्टी है, टेस्टी है।
ਵਾਲੋਂ ਕੀ हार नहीं होती है और पकौड़ा बनाने वाला कभी बढ़िया नहीं होता है। लो जी दोस्तों, ओए होए होए होए,
ये कौन सा मुहावरा था?
वैसे टेस्टी है।
पकौड़े बना रही है सुनेहा राजपूत। जो बंदा बिना नहाए धोए कुछ काम करे, उसके पकौड़े का रंग ऐसा ही होता है दोस्तों, जला हुआ सब कुछ ऐसा ही होता है।
हाँ, मिर्ची के पकौड़े।
पहली बार बना रही है वो।
हैं?
मोटिवेशन तो करने तक गए, डीमोटिवेट कर दिया बेचारी को। नमक मिर्च कम हो गया तो क्या करें? जिसने जिससे उसने पूछा उसकी गलती है ना, ना बताने वाले की।
नैन्सी ने बताया, नैन्सी ने।
ना। <laughs> एक और मास्टर शेफ है, उसने बताया था
हाँ, कौन कि कौन है मास्टर साहब? किसने बताया है भाई तेरे को कितना डालना है?
कि नमक मिर्च कितना डालना।
किसी ने भी नहीं बताया।
लो जी, इसकी नानी ने बताया होगा पक्का। लो
नहीं, नानी तो बहुत टेस्टी बनाते हैं।
हाय हाय नैन्सी तारीफ करी ताई बारिश बंद नहीं हो रही आज।
ਅੱਛਾ ਜੀ, ਓਏ ਨੈਂਸੀ, ਓ ਨੈਂਸੀ ਭਾਈ, ਤਾਂ ਹੀ ਮੀਂਹ, ਓ ਯਾਰ ਮੀਂਹ ਉਹ ਪਈ ਜਾਂਦਾ, ਕੀ ਕਰੀਏ ਦੋਸਤੋ, ਮੀਂਹ ਬਹੁਤ ਪਈ ਜਾਂਦਾ ਹੈ ਦੋਸਤੋ।
मैं
ਚਲੋ ਜੀ, ਸਾਡਾ ਬਲੌਗ ਤੁਹਾਨੂੰ ਐਦਾਂ ਦਾ ਹੀ ਨਜ਼ਰ ਆਇਆ ਕਰੂਗਾ ਵਧੀਆ ਦੋਸਤੋ, ਐਨ ਪੂਰਾ ਐਨ ਕੀ ਕਹਿੰਦੇ ਨੇ ਕੰਫਰਟੇਬਲ। ਤੇ ਚਲੋ ਦੋਸਤੋ, ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਆ।
यस।
ਦੇਖਦੇ ਆ ਫਿਰ ਬਾਰਿਸ਼ ਦਾ, ਤੁਹਾਨੂੰ ਉੱਪਰ ਜਾ ਕੇ ਕੋਠੇ ਤੇ ਦਿਖਾਣਾ ਕੀ ਮਾਹੌਲ ਆ। ਉਹ ਹੁਣ ਰਵੀਤਾ ਰਾਣੀ ਲੱਗੀ ਹੈ, ਮਾਸਟਰ ਸੇ ਬਣ ਗਈ ਹੈ। ਤੇ ਦੇਖੋ ਜੀ, ਪਹਿਲਾਂ ਤਾਂ ਰੰਗ ਲਾਤੇ ਨੇ ਇਹਨੇ, ਸੁਨੇਹਾ ਰਾਣੀ ਨੇ ਰੰਗ ਲਾਤੇ ਆਲੂਆਂ ਦੇ ਬਣਾ ਕੇ, ਆਲੂਆਂ ਦੇ ਐ ਜੇ ਪਕੌੜੇ ਬਣਾਏ ਤੇ ਉਹ ਕੌੜੇ ਬਣੇ ਤੇ ਕੌੜੇ ਪਕੌੜੇ, ਕੌੜੇ ਪਕੌੜੇ ਬਣਾਤੇ ਤੇ ਸੁਨੇਹਾ ਰਾਣੀ ਨੇ। ਹੁਣ ਲੱਗੀ ਹੋਈ ਆ ਸਾਡਾ ਰਵੀਤਾ ਰਾਣੀ, ਦੇਖੋ ਜੀ। ਤੇ ਪਰ ਉਹਨਾਂ ਨੇ ਦੇਖੋ ਜੀ ਕੀ ਬਣਾਉਂਦੇ ਨੇ ਅੱਜ। ਪਾਲਕ ਦੇ ਪਕੌੜੇ ਬਣਨਗੇ ਦੋਸਤੋ, ਪਾਲਕ ਦੇ ਪਕੌੜੇ ਬਣਨਗੇ ਅੱਜ ਦੀ ਡੇਟ 'ਚ ਕਿ ਨਹੀਂ?
हाँ जी बनेंगे, लग रहे हैं तो बनेंगे ही, इसीलिए तो खड़े हैं यहाँ से बना के देने के लिए।
ਲਓ ਜੀ, ਲਓ ਜੀ, ਕਹਿੰਦੇ ਬਣਨਗੇ ਪਾਲਕ ਦੇ ਪਕੌੜੇ।
हम्म
ਅਸੀਂ ਵੀ ਵੇਟਿੰਗ 'ਚ ਆ ਤੇ ਦੇਖਦੇ ਆ ਇਹਨਾਂ ਦੇ ਪਾਲਕ ਦੇ ਪਕੌੜੇ ਕਿੱਦਾਂ ਦੇ ਬਣਨਗੇ। ਦੇਖੋ ਦੋਸਤੋ, ਲੱਗੇ ਤਾਂ ਹੋਏ ਨੇ ਪਾਲਕ ਦੇ ਪਕੌੜੇ ਬਣਾਉਣ ਤੇ ਚਲੋ ਜੀ ਦੇਖਦੇ ਆ ਫਿਰ ਕਿੱਦਾਂ ਦੇ ਬਣਨਗੇ, ਸਾਡੇ ਨਾਲ ਬਣੇ ਰਹੋ ਤੁਸੀਂ।
इन्हें छोड़ के एक आधा आलू और काट ले।
ਪਾਲਕ ਦੇ ਪਕੌੜੇ ਖਾਵਾਂਗੇ ਮਿੱਤਰੋ। ਮੀਂਹ ਪੈ ਰਿਹਾ ਏ, ਪਰ ਮੀਂਹ ਨੂੰ ਬੰਦ ਹੋਣਾ ਚਾਹੀਦਾ ਏ। ਪਕੌੜੇ ਦਾ ਅਸੀਂ ਬਿਨਾਂ ਮੀਂਹ ਤੋਂ ਵੀ ਖਾ ਲਾਂਗੇ। ਠੀਕ ਆ ਦੋਸਤੋ, ਚਲੋ ਜੀ ਪਕੌੜੇ ਬਣ ਜਾਣ ਦਿਓ, ਫਿਰ ਪਕੌੜੇ ਆਪਾਂ ਲੈ ਕੇ ਜਾਵਾਂਗੇ ਸ਼ੌਪ ਤੇ, ਫਿਰ ਬਾਜ਼ਾਰ ਦਾ ਹਾਲ ਚਾਲ ਦੇਖਾਂਗੇ। ਸਾਡੇ ਨਾਲ ਬਣੇ ਰਹੋ ਦੋਸਤੋ, ਬਣੇ ਰਹੋ। ਹੈਲੋ ਦੋਸਤੋ, ਲਓ ਜੀ ਆਪਾਂ ਰੈਡੀ ਸੈਡੀ ਹੋ ਗਏ ਆ ਆਪਾਂ ਪਕੌੜੇ ਖਾਣ ਵਾਸਤੇ, ਜੋ ਕਿ ਪਕੌੜੇ ਆਪਣੇ ਬਣ ਗਏ ਨੇ। ਤੇ ਸ਼ੌਪ ਤੋਂ ਫੋਨ ਆ ਗਿਆ, ਮੀਂਹ ਹਟਿਆ ਨਹੀਂ ਹੈਗਾ, ਮੀਂਹ ਪੈ ਰਿਹਾ। ਮੈਂ ਤੁਹਾਨੂੰ ਦਿਖਾ ਦੇਣਾ ਦੋਸਤੋ, ਤੁਸੀਂ ਕਹੋਗੇ ਕਿ ਘਰੀ ਬੈਠਾ ਮਾਰੀ ਜਾਂਦਾ ਏ ਗੱਲਾਂ ਸਾਡੇ ਨਾਲ, ਤੇ ਮੈਂ ਤੁਹਾਨੂੰ ਹੁਣੇ ਦਿਖਾ ਦੇਣਾ। ਦੇਖ ਲਓ ਦੋਸਤੋ, ਆ ਜਾਓ ਮੇਰੇ ਨਾਲ। ਆ ਲਓ, ਮੀਂਹ ਪੈ ਰਿਹਾ ਦੋਸਤੋ, ਪੂਰਾ ਮੀਂਹ ਪੈ ਰਿਹਾ ਏ। ਲਓ ਜੀ, ਇੱਧਰ ਵੀ ਦੇਖ ਸਕਦੇ ਹੋ, ਦੇਖੋ ਮੀਂਹ ਪੂਰਾ ਪੈ ਰਿਹਾ ਏ। ਮੇਰੇ ਬਲੌਗਿੰਗ ਕਿੱਟ ਖਰਾਬ ਨਾ ਹੋ ਜੇ, ਮੈਂ ਤਾਂ ਕਰਕੇ ਬਾਹਰ ਨਿਕਲਦਾ ਨਹੀਂ ਹੈਗਾ। ਮੀਂਹ ਫੁੱਲ ਪੈ ਰਿਹਾ ਏ। ਤੇ ਲਓ ਜੀ, ਪਕੌੜੇ ਤਿਆਰ ਹੋ ਗਏ ਰਵੀਤਾ ਰਾਣੀ ਦੇ, ਤੇ ਮੈਂ ਤੁਹਾਨੂੰ ਦਿਖਾ ਦਿੰਦਾ ਪਕੌੜੇ ਤਿਆਰ ਬਰ ਤਿਆਰ ਨੇ।
पकौड़े तैयार हो गए।
ਚਲੋ ਜੀ ਦੋਸਤੋ, ਤਿਆਰ ਬਰ ਤਿਆਰ ਰਵੀਤਾ ਰਾਣੀ ਦੇ ਪਕੌੜੇ। ਲਓ ਜੀ ਦੋਸਤੋ, ਖਾਓ ਪਕੌੜੇ, ਰਵੀਤਾ ਰਾਣੀ ਦੇ ਪਕੌੜੇ ਤਿਆਰ ਬਰ ਤਿਆਰ। ਆਹ ਦੇਖੋ ਜੀ, ਵਾਓ, ਬੱਲੇ ਬੱਲੇ।
दूसरी बढ़िया बनाओ चल।
ਦੇਖੋ ਜੀ, ਉਧਰ ਚਾਹ ਵੀ ਬਣ ਰਹੀ ਆ, ਚਾਹ ਨਾਲ ਖਾਵਾਂਗੇ। ਪਾਰੋ ਰਾਣੀ ਚਾਹ ਬਣਾ ਰਹੀ, ਰਵੀਤਾ ਰਾਣੀ ਪਕੌੜੇ ਬਣਾ ਰਹੀ ਆ। ਤੇ ਅੰਦਰ ਦੇਖੋ, ਤੁਹਾਨੂੰ ਮੈਂ ਅੰਦਰ ਦਾ ਸੀਨ ਦਿਖਾ ਦਿੰਦਾ। ਆ ਜਾਓ ਵੀ, ਅੰਦਰ ਦਾ ਸੀਨ ਦੇਖੋ ਜੀ, ਸਾਡਾ ਬਲੌਗ ਚੱਲ ਰਿਹਾ ਏ। ਤੇ ਦੇਖੋ ਜੀ, ਬੀਬੀ ਮਿਆਂਕ ਨੂੰ ਸਵਾਰੀ ਆ ਤੇ ਸਾਰੇ ਕੰਮ ਤੇ ਲੱਗੇ ਹੋਏ ਨੇ। ਚਲੋ ਜੀ ਮਿੱਤਰੋ, ਮਿਲਦੇ ਆ ਫਿਰ ਪਕੌੜੇ ਬਣ ਕੇ, ਚਾਹ ਬਣ ਕੇ ਖਾਵਾਂਗੇ, ਤੁਹਾਨੂੰ ਵੀ ਖਵਾਵਾਂਗੇ। ਹੈਲੋ ਦੋਸਤੋ, ਲਓ ਜੀ ਆਪਾਂ ਨੇ ਪਕੌੜੇ ਬਣਾ ਲਏ ਆ ਤੇ ਹੋ ਗਿਆ ਹੁਣ ਟਿਊਸ਼ਨ ਦਾ ਟਾਈਮ ਹੋ ਗਿਆ ਦੋਸਤੋ, ਚਾਰ ਵੱਜ ਗਏ ਨੇ, ਟਿਊਸ਼ਨ ਦਾ ਟਾਈਮ ਹੋ ਗਿਆ ਮਿੱਤਰੋ। ਲਓ ਜੀ ਪਕੌੜੇ ਆ ਗਏ ਨੇ ਮੇਰੇ, ਜੋ ਕਿ ਦੋਸਤੋ ਲਾ ਤੈਂ ਵੀ ਖਾਏਂਗੀ, ਤੈਂ ਤੂੰ ਖਾਏਂਗੀ ਪਕੌੜੇ?
और
ਲਾ ਮੂੰਹ ਧੋ ਗਿਆ ਪਹਿਲਾਂ।
क्यों गंदा हो रखा है?
ਲਓ ਜੀ ਦੋਸਤੋ, ਪਕੌੜੇ ਆ ਗਏ ਨੇ, ਬਹੁਤ ਟੇਸਟੀ ਨੇ, ਤੁਸੀਂ ਵੀ ਖਾਓ, ਮੈਂ ਵੀ ਖਾਣਾ ਹੈ। ਬੜੇ ਜ਼ਬਰਦਸਤ ਪਕੌੜੇ ਨੇ ਦੋਸਤੋ, ਬਹੁਤ ਹੀ ਨਜ਼ਾਰੇਦਾਰ ਔਰ ਸਵਾਦਿਸ਼ਟ ਪਕੌੜੇ ਨੇ ਤੇ ਅਸੀਂ ਖਾ ਲਏ ਨੇ। ਤੇ ਖਾ ਕੇ ਦੇਖੋ ਜੀ, ਨੈਂਸੀ ਰਾਣੀ ਵੀ ਤਿਆਰ ਆ, ਬੈਗ ਚੱਕ ਲਿਆ ਨੈਂਸੀ ਨੇ, ਸੋਹਣੀ ਨੇ। ਤੇ ਲਓ ਜੀ ਆਪਾਂ ਨੇ ਲੈ ਸੋਹਣੀ ਖਾ ਕੇ ਦਿਖਾਊ ਤੁਹਾਨੂੰ।
अब मैंने मुंह धो
ਲਓ ਜੀ,
मैं
लिया, मैं खाऊंगी।
ਹਾਂ ਜੀ, ਲਓ ਜੀ ਮੂੰਹ ਧੋ ਲਿਆ ਹੁਣ ਸੋਹਣੀ ਨੇ ਵੀ, ਨੈਂਸੀ ਨੇ ਵੀ। ਨੈਂਸੀ ਸੋਹਣੀ ਖਾ ਕੇ ਦਿਖਾ ਸਾਰਿਆਂ ਨੂੰ, ਟੇਸਟੀ ਬਣੇ ਨੇ।
बहुत पहले मैं खा के बताऊंगी।
ਆਏ ਹਾਏ, ਜੰਮੀ ਜੰਮੀ ਨੇ।
हम्म, बहुत।
ਓਏ ਹੋਏ, ਦੇਖੋ ਜੀ ਜੰਮੀ ਜੰਮੀ, ਵਾਓ, ਬਹੁਤ ਜੰਮੇ ਜੰਮੇ ਬਣੇ ਨੇ ਅੱਜ ਦਾ ਪਕੌੜੇ। ਮੀਂਹ ਮੀਂਹ ਪਈ ਜਾਂਦਾ ਦੋਸਤੋ, ਕੀ ਕਰੀਏ, ਬਲੌਗ ਬਾਹਰ ਦਾ ਕਿਵੇਂ ਦਿਖਾਈਏ ਤੁਹਾਨੂੰ, ਮੀਂਹ ਪਈ ਜਾਂਦਾ ਦੇਖੋ ਦੋਸਤੋ। ਤੇ ਮਿਆਂਕ ਨਾਣਾ ਵੀ ਖਾਈ ਜਾਂਦਾ ਪਕੌੜੇ, ਦੇਖੋ ਦੋਸਤੋ ਮਿਆਂਕ ਨਾਣਾ ਪਕੌੜੇ ਖਾਈ ਜਾਂਦਾ ਦੇਖੋ।
मैं तो अपना दूध पी रहा।
ਓਏ ਮਿਆਂਕ ਨਾਣਾ ਦੁੱਧੂ ਪੀਂਦਾ, ਆਏ ਹਾਏ ਦੁੱਧੂ ਪੀਂਦਾ। ਲਓ ਜੀ ਦੇਖੋ ਜੀ ਮਿਆਂਕ ਦੀ ਤੁਹਾਨੂੰ ਮੈਂ ਫੋਟੋ ਦਿਖਾ ਦਿੰਦਾ। ਉਹ ਦੇਖੋ ਮਿਆਂਕ ਦੀ ਫੋਟੋ ਹੈ।
इसे लगा तो देते, लगा तो देते इसे।
ਇਹਨੂੰ ਕਹਾਂ ਲਗਾਏ ਇਹ ਤਾਂ ਬਤਾਈਏ, ਕਹਾਂ ਵਹਾਂ ਲਗਾਈਏ।
यहाँ टीवी के ऊपर। हम्म।
ਉਹ ਦੇਖੋ ਹਮਾਰਾ ਆ ਸਾਡਾ ਬਲੌਗ ਚੱਲ ਰਿਹਾ ਦੋਸਤੋ, ਦੇਖੋ ਅਸੀਂ ਆਪੇ ਦੇਖੀ ਜਾਂਦੇ ਆ, ਦੇਖੋ ਆਪਣਾ ਬਲੌਗ ਕੀ ਕਰੀਏ, ਤੇ ਉੱਥੇ ਲਾਵਾਂਗੇ ਆਪਾਂ ਇਹ, ਠੀਕ ਆ ਦੋਸਤੋ।
वही मेरे ने भी वही टी शर्ट, मम्मा ने भी वही टी शर्ट।
ਤੇ ਚਲੋ ਜੀ ਦੇਖੋ ਜੀ, ਉਹ ਦੇਖੋ ਮਾਧੋ ਦੇਖ ਕਿਵੇਂ ਪੋਜ ਬਣਾਉਂਦਾ, ਦੇਖੋ ਦੋਸਤੋ, ਉਹ ਦੇਖ ਲਓ ਸਰਪੰਚ। ਤੇ ਚਲੋ ਦੋਸਤੋ ਮਿਲਦੇ ਆ ਇਹਨਾਂ ਨੂੰ ਟਿਊਸ਼ਨ ਛੱਡਿਆ ਹੀ ਅਸੀਂ, ਸਾਡੇ ਨਾਲ ਬਣੇ ਰਹੋ, ਠੀਕ ਆ ਮਿੱਤਰੋ।
नहीं, पापा ने,
ਜੀ ਮਿੱਤਰੋ ਅਸੀਂ ਆਏ ਆ, ਜੋ ਕਿ ਅਸੀਂ ਨਾ ਡੈਕੋਰੇਸ਼ਨ ਵਾਸਤੇ ਸਮਾਨ ਲੈ ਕੇ ਗਏ ਤੇ ਉਹ ਆਪਣੇ ਆ ਛੋਟੇ ਭਾਈ ਦੀਪਕ ਤੋਂ ਲੈ ਕੇ ਗਏ ਤੇ ਤੇ ਹੁਣ ਅਸੀਂ ਟਿਊਸ਼ਨ ਜਾ ਰਹੇ ਆ। ਸੋਨੀ ਨੂੰ ਤਾਂ ਛੱਡਿਆ ਟਿਊਸ਼ਨ, ਦੇਖੋ ਸਮਾਨ ਹੁਣ ਲਿੱਤਾ ਆਪਾਂ ਨੇ, ਠੀਕ ਆ ਦੋਸਤੋ। ਚਲੋ ਘਰੇ ਜਾ ਕੇ ਜੋ ਵੀ ਆ ਮੈਂ ਸਾਰਾ ਕੁਝ ਦਿਖਾਊਂਗਾ। ਦੁਕਾਨ ਵੀਰ ਦੀ ਇੱਧਰ ਆ ਦੇਖੋ। ਹੈਲੋ ਦੋਸਤੋ, ਲਓ ਜੀ ਮਿੱਤਰੋ ਅਸੀਂ ਖਾ ਰਹੇ ਹਾਂ ਹੁਣ ਕੜੀ ਨਾਲੇ ਨਾਨ।
क्या नॉर्मल? चलो बढ़िया, छुट्टी है तो टेंशन फ्री।
ਦੇਖੋ ਕੜੀ ਤੇ ਨਾਨ ਖਾ ਰਹੇ ਹਾਂ ਹੁਣ ਅਸੀਂ। ਤੇ ਲਓ ਜੀ ਪਾਰੂ ਰਾਣੀ ਬਣਾ ਬਣਾ ਕੇ ਕਰ ਰਿਹਾ ਤਿਆਰ ਗਰਮਾ ਗਰਮ।
गरम और बता, बढ़िया देखना।
ਨੈਂਸੀ ਵੀ ਖਾ ਰਹੀ ਆ, ਮੈਂ ਵੀ ਖਾ ਰਿਹਾ ਦੋਸਤੋ। ਤੇ ਲਓ ਜੀ ਉਹਦਾ ਫੋਨ ਆ ਗਿਆ।
मम्मा चले गए पर खाने।
ਤੇ ਇਧਰ ਦੇਖੋ ਜੀ ਗਰਮਾ ਗਰਮ ਨਾਨ।
गरम है ਵੀਰ ਜੀ, ਖਾ ਲਓ।
ਲਓ ਜੀ ਖਾ ਲੈਂਦੇ ਆ ਬਾਈ, ਗਰਮ ਨੇ, ਨਹੀਂ ਤਾਂ ਫਿਰ ਠੰਡੇ ਹੋ ਜਾਣਗੇ।
ਲਓ ਜੀ ਦੋਸਤੋ, ਅਸੀਂ ਆ ਗਏ ਆ। ਝਾਕੀਆਂ ਨਿਕਲੀਆਂ ਜੇ ਬਾਬਾ ਦਵਾਸੀ ਦੀਆਂ ਪੂਰੀਆਂ ਝਾਕੀਆਂ ਨਿਕਲਿਆ ਦੋਸਤੋ। ਤੇ ਲਓ ਜੀ ਮਿੱਤਰੋ, ਚਲੋ ਜੀ, ਹੁਣ ਸਾਡੀ ਹੋ ਰਹੀ ਹੈ ਤਿਆਰੀ, ਚਾਵਲ ਤੇ ਕੜੀ ਚਾਵਲ ਦੀ ਤਿਆਰੀ ਹੋ ਰਹੀ ਹੈ। ਚਲੋ ਦੇਖਦੇ ਹਾਂ, ਰਵੀਤਾ ਰਾਣੀ ਕਰ ਰਹੀ ਹੈ ਬਾਹਰ ਤਿਆਰੀ। ਲਓ ਜੀ, ਤਿਆਰ ਵਰ ਤਿਆਰ ਹੋ ਗਿਆ ਕੰਮ। ਦੇਖ ਲਓ ਦੋਸਤੋ, ਸਾਡਾ ਸ਼ਾਮ ਹੋ ਗਈ ਹੈ, ਸਾਡਾ ਖਾਣ ਪੀਣ ਦਾ ਹੀ ਕੰਮ ਚੱਲੀ ਜਾਂਦਾ। ਦੇਖ ਲਓ, ਤੁਹਾਨੂੰ ਦਿਖਾ ਦੇਣਾ ਮੈਂ। ਦੇਖੋ ਜੀ, ਨੌਂ ਵੱਜ ਗਏ ਨੇ ਦੋਸਤੋ, ਨੌਂ। ਦੇਖੋ ਜੀ, ਰਵੀਤਾ ਰਾਣੀ ਲੱਗੀ ਹੋਈ ਆ ਪਾਣ ਵਾ ਚਾਵਲ ਦੇਖੋ ਜੀ, ਪਹਿਲਾਂ ਬਣੇ ਤੇ ਸਵੇਰੇ ਬਣਾਏ ਤੇ ਆਲੂ ਵਾਲੇ ਪਕੌੜੇ, ਫਿਰ ਬਣੇ ਪਾਲਕ ਪਕੌੜੇ, ਹੁਣ ਬਣੇ ਨੇ ਚਾਵਲ। ਦੇਖੋ ਦੋਸਤੋ, ਰਵੀਤਾ ਰਾਣੀ ਕਰ ਰਹੀ ਹੈ ਚਾਵਲ ਤਿਆਰ ਵਰ ਤਿਆਰ। ਦੋਸਤੋ, ਇੱਧਰ ਨਾਲੇ ਆਹ ਦੇਖੋ, ਨਾਲੇ ਦੇਖੋ ਜੀ ਖਾਣ ਲੱਗੀ ਪਈ ਆ।
प्लेट तैयार कर रही भाई।
ਦੇਖੋ, ਦੇਖ ਲਓ ਦੋਸਤੋ, ਸਾਡਾ ਟੱਬਰ ਖਾਣ ਤੇ ਹੀ ਲੱਗਿਆ ਪਿਆ ਸਾਰਾ। ਮਿਆਂਕ ਨਾਲ ਨੂੰ ਵੀ ਦਿਖਾ ਦੇਣਾ। ਦੇਖੋ, ਉਹਦੇ ਛੋਟੇ ਮੋਟੇ ਵੀ ਸਾਰੇ ਲੱਗੇ ਹੋਏ ਨੇ। ਦੇਖੋ ਦੋਸਤੋ, ਦੇਖੋ ਆਹ ਦੇਖ ਲਓ, ਦੇਖੋ ਓ ਦੇਖੋ ਦੇਖੋ ਸਾਲਿਆ, ਦੇਖ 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 ਦੇਖ, ਟੱਕਰ ਲੱਗੇ ਓ ਟੱਕਰ। ਲਓ ਜੀ, ਇਹਨਾਂ ਦਾ ਕੰਮ ਹੀ ਇਹੀ ਆ, ਇਹ ਮੁੱਦੇ ਮੂੰਹ ਗਿਰ ਜਾਂਦੇ ਨੇ ਜਵਾਕ। ਚਲੋ ਜੀ, ਦੇਖੋ ਜੀ, ਰਵੀਤਾ ਰਾਣੀ ਕੰਨੀ ਦੇਖੋ ਤੁਸੀਂ ਪਹਿਲਾਂ ਤਾਂ, ਰਵੀਤਾ ਰਾਣੀ ਦੇਖੋ ਤੁਸੀਂ, ਆਹੀ ਕੰਮ ਲੱਗੀ ਰਹਿੰਦੀ ਆ। ਦੇਖੋ ਜੀ, ਕਦੇ ਚਾਵਲ, ਕਦੇ ਪਕੌੜੇ, ਕਦੇ ਕੁਛ।
यस,
ਨਾਲ ਕੜੀ ਦਾ ਦਿਖਾ ਦੇ ਫਿਰ, ਜਿਹਦੇ ਕੰਮ ਕੜੀ ਵਾਲੇ ਕੰਮ ਨੇ ਉਹਦਾ ਦਿਖਾ ਦੇ।
ये रे कढ़ाई
ਓਏ ਹੋਏ ਦੋਸਤੋ, ਇੱਧਰ ਦੇਖੋ ਖਾ ਵੀ ਰਹੀ ਹੈ ਨਾਲ। ਉਹ ਦੇਖ ਲਓ ਮਿਆਂਕ ਰਾਣੀ ਨੂੰ, ਦੇਖ ਲਓ ਕਿੱਥੇ ਵਗ ਗਿਆ, ਟਾਇਰ ਲੱਗੇ ਇਹਦੇ ਓਏ, ਟਾਇਰ ਇਹਦੇ ਲੱਗੇ ਨੇ ਮਿੱਤਰੋ ਪੈਰ। ਇਹ ਹੁਣ ਨਹੀਂ ਦਬਦਾ, ਹੁਣ ਨਹੀਂ ਦਬਦਾ ਇਹ। ਲਓ ਜੀ, ਦੇਖੋ ਰਵੀਤਾ ਰਾਣੀ ਦਾ ਕੜੀ ਕਿਹਦੇ ਚ ਪਾਏਗੀ?
अलग बर्तन में
ਮੈਂ ਕਹਿੰਦਾ ਜੀ ਇਹਨੂੰ ਉਹੀ ਪਲੇ ਉਹੀ ਪਲੇਟਾਂ 'ਚ ਪਾ, ਉਹ ਵਾਈਟ ਪਲੇਟਾਂ 'ਚ ਪਾ ਲੈ, ਬੜੀ ਸੋਹਣੀਆਂ ਲੱਗਦੀਆਂ ਨੇ ਵਾਈਟ ਪਲੇਟਾਂ।
ना,
ਉਹ ਦੇਖੋ ਰੱਖੀਆਂ ਨੇ ਵਾਈਟ ਪਲੇਟਾਂ।
चावल नहीं देखने के, चावल
ਹੈਂ, ਚਾਵਲ ਦੇਖਦੇ ਨੇ ਉਹਦੇ 'ਚ, ਇੱਕ ਵਾਰ ਟਰਾਈ ਕਰਕੇ ਦੇਖ ਪਾਈ। ਇੱਕ ਉਹ ਪਈ ਆ ਯਾਰ, ਆਹ ਚਾਵਲ ਵੀ ਪਏ ਨੇ, ਪਲੇਟਾਂ ਪਈਆਂ ਨੇ।
नहीं।
ਮੇਰੀ ਗੱਲ ਮੰਨਦੀ ਨਹੀਂ ਹੈਗੀ ਦੋਸਤੋ, ਆਪਣੇ ਤਾਂ ਚੱਲਦੀ ਨਹੀਂ, ਬੰਦਿਆਂ ਦੀ ਤਾਂ ਚੱਲਦੀ ਨਹੀਂ ਹੁੰਦੀ। ਤੁਹਾਨੂੰ ਪਤਾ ਇਹ ਬੰਦਿਆਂ ਦੀ ਚੱਲਦੀ ਹੈ ਕਿਤੇ ਘਰ 'ਚ? ਉਹ ਜਮੀ ਨਹੀਂ ਚੱਲਦੀ ਯਾਰ, ਆਪਣੇ ਜਮੀ ਨਹੀਂ ਚੱਲਦੀ। ਇਹ ਨਾ ਮੰਨੇ, ਇਹ ਨਾ ਮੰਨਦੇ ਨਾ ਚੱਲੇ।
मयंक को दिखा दो, मयंक चलना सीख गया।
ਆ ਮਿਆਂਕ ਚੱਲਣਾ ਸਿੱਖ ਗਿਆ, ਮਿਆਂਕ ਦੇ ਲਾਗੇ ਟਾਇਰ, ਹੁਣ ਨਹੀਂ ਇਹ ਦਬਦਾ ਮਿੱਤਰੋ, ਹੁਣ ਨਹੀਂ ਕਿਸੇ ਦੀ ਖੈਰ। ਲਓ ਜੀ ਦੇਖੋ, ਇਹ ਭਜਾ ਭਜਾ ਕੇ ਰੱਖਿਆ ਕਰੂਗਾ ਪਿੱਛੇ ਪਿੱਛੇ ਸਾਰਿਆਂ ਨੂੰ, ਇਹ ਅੱਗੇ ਅੱਗੇ ਆਪ ਸਾਰੇ ਪਿੱਛੇ ਪਿੱਛੇ। ਲਓ ਜੀ ਦੇਖੋ ਜੀ, ਹੁਣ ਤਿਆਰ ਹੋ ਰਹੀ ਹੈ ਸਾਡੀ ਜਿਹੜੀ ਇਹ ਕਹਿ ਰਹੀ ਦੀ ਵਧੀਆ ਨਹੀਂ ਬਣਦੀ। ਦੇਖਦੇ ਆ, ਦੇਖੋ, ਵਾਹ, ਰੱਖ ਤਾਂ ਦੇ ਇਹਦੇ ਚ ਕੁਛ।
रख रही हो ना, शांति नाम की चीज नहीं।
ਹਾਂ ਹਾਂ, ਸ਼ਾਂਤੀ ਸ਼ਾਂਤੀ ਸ਼ਾਂਤੀ, ਓਮ ਸ਼ਾਂਤੀ। ਲਓ ਜੀ ਦੇਖੋ ਜੀ, ਰਵੀਤਾ ਰਾਣੀ ਮਾਰ ਮਾਰ ਭਾਂਡੇ ਖਿੰਡਾ ਰਹੀ ਆ ਤੇ ਦੇਖਦੇ ਆ ਕੀ ਬਣੂਗਾ ਅੱਜ, ਸਮਝ ਤੋਂ ਬਾਹਰ ਆ। ਓਏ ਲਓ ਜੀ, ਵੈਸੇ ਤਾਂ ਬਹੁਤ ਸੋਹਣੀ ਲੱਗ ਰਹੀ ਆ, ਤੈਨੂੰ ਨਹੀਂ ਲੱਗ ਰਹੀ ਕਿ ਨਹੀਂ ਘੈਂਟ ਲੱਗ ਰਹੀ ਆ? ਲਓ ਜੀ ਮਿੱਤਰੋ, ਤੁਸੀਂ ਦੱਸੋ, ਮੈਂ ਨਾ ਜਿਹੜੀ ਪਲੇਟ ਆਪਾਂ ਨੇ ਕਿਹਾ ਸੀ ਐਮ ਐਸ, ਤੁਹਾਨੂੰ ਆਹ ਪਲੇਟਾਂ ਸਹੀ ਲੱਗ ਰਹੀਆਂ ਨੇ ਜਾਂ ਆਹ ਪਲੇਟ ਸਹੀ ਲੱਗ ਰਹੀ ਆ?
बच्चे कहाँ फिरता फिर रहा है मम्मी।
ਦੱਸੋ ਤੁਹਾਨੂੰ ਕਿਹੜੀ ਪਲੇਟ ਵਧੀਆ ਲੱਗ ਰਹੀ ਆ? ਪਲੇਟ ਵਧੀਆ ਲੱਗ ਰਹੀ ਹੈ ਨਾ ਦੋਸਤੋ? ਮੈਂ ਤੁਹਾਨੂੰ ਜਿਹੜੀ ਦਿਖਾ ਰਿਹਾ ਉਹ ਪਲੇਟ ਵਧੀਆ ਨਾ, ਉਹ ਵਧੀਆ ਹੀ ਰਹੂਗੀ, ਮੈਨੂੰ ਪਤਾ ਨਾ, ਆਪਾਂ ਨੂੰ ਸਭ ਪਤਾ। ਹੁਣ ਆਹ ਪਲੇ ਹੈਂ ਕੀ ਹੋ ਗਿਆ?
बढ़िया इंसान का तो सब कुछ बढ़िया हो, घटिया बंदे का कुछ नहीं बन सकता। कुछ नहीं।
ਕੀ ਕਿਹਾ? ਦੁਬਾਰੋਂ ਦਾ ਡਾਇਲੋਗ ਬੋਲ।
लो, मैंने कपकेक बनाए, खा लो।
ਲਓ ਜੀ, ਦੇਖੋ ਜੀ, ਕੱਪ ਕੇਕ ਵੀ ਬਣੇ ਹੋਏ ਨੇ ਸਾਡੇ। ਵਾਓ ਦੋਸਤੋ, ਵੈਲ ਡਨ, ਵੈਲ ਡਨ। ਲਓ ਜੀ, ਉਹ ਤੇਰੀ ਬਹੁਤ ਠੰਡੀ ਪਈ ਆ ਥਾਲੀ ਯਾਰ, ਤਾਂ ਬਾਹਲੀ ਠੰਡੀ ਆ। ਦੇਖੋ ਜੀ, ਕੱਪ ਕੇਕ ਦੇਖ ਲਓ ਸਾਡੇ। ਆ ਜਾਓ ਮਿੱਤਰੋ, ਆ ਜਾਓ, ਆ ਜਾਓ ਦੋਸਤੋ, ਕੱਪ ਕੇਕ ਖਾ ਲਓ, ਆ ਜਾਓ। ਜਿਹਨੇ ਨਹੀਂ ਖਾਏ ਮੈਂ ਕਦੇ ਵੱਡੇ ਦੇ ਕੱਪ ਕੇਕ, ਕੱਪ ਕੇਕ ਖਾ ਲਓ ਦੋਸਤੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ये तो आज बनाए हैं, आज बनाए हैं
ਹੈਂ, ਅੱਜ ਬਣਾਏ ਨੇ ਇਹ ਅੱਜ ਦੋਸਤੋ, ਅੱਜ। ਚਲੋ ਜੀ, ਬਹੁਤ ਹੀ ਵਧੀਆ ਹੋ ਗਿਆ ਕੰਮ।
वीडियो के लिए।
ਫੜੀ ਇਹਨੂੰ ਫਿਰ, ਫੜ ਇਹਨੂੰ। ਓਏ ਹੋਏ ਹੋਏ ਹੋਏ, ਬਾਹਲੀ ਟੇਸਟੀ ਕੰਮ ਬਣਦਾ ਸਾਡੇ ਘਰੇ। ਲਓ ਜੀ, ਦੇਖੋ ਦੋਸਤੋ, ਜਿਹੜੀ ਮੈंने ਪਲੇਟਾਂ ਕਿਹਾ ਸੀ ਨਾ ਕਿ ਆਹ ਪਲੇਟ ਸਹੀ ਆ, ਤਾਂ ਸਹੀ ਦੇ ਸਹੀ ਆ। ਹੁਣ ਆਹ ਪਲੇਟਾਂ 'ਚ ਦੇਖੋ ਕੀ ਦਿਖਦਾ ਤੁਹਾਨੂੰ, ਕੱਲੇ ਚੌਲੇ ਦਿਖੀ ਜਾਂਦੇ ਨੇ। ਹੁਣ ਉਹ ਪਲੇਟਾਂ ਸੱਜ ਰਹੀਆਂ ਨੇ, ਨੇ ਪੂਰੀ ਤਿਆਰ ਬਾਰ ਤਿਆਰ ਸੱਜ ਰਹੀਆਂ ਨੇ। ਦੇਖੋ ਵਧੀਆ ਕੜੀ ਲੱਗ ਰਹੀ ਨੇ, ਕੜੀ ਲੱਗ ਰਹੀ ਪੁੱਤ ਵਧੀਆ।
ये वाली अच्छी है।
ਲਓ, ਇਹ ਵਾਲੀ ਅੱਛੀ ਹੈ। ਆਏ ਹਾਏ, ਰੀਤਾ ਰਾਣੀ ਹੋ ਗਿਆ ਫੇਲ, ਰਿਸ਼ਪਾ ਰਾਣਾ ਹੋ ਗਿਆ ਪਾਸ। ਚਲੋ ਜੀ ਦੋਸਤੋ, ਮਿਲਦੇ ਆ ਫਿਰ। ਤੇ
लो, उधर रख के आ जगह खाली।
ਲਓ ਜੀ, ਉਧਰ ਰੱਖ ਕੇ ਆਓ ਬਾਈ, ਉਧਰ ਰੱਖ ਕੇ ਆਓ।
रोनी।
ਓਏ, ਉਧਰ ਰੱਖ ਕੇ ਆਓ ਟੇਬਲ ਤੇ ਸਾਰੇ ਜਾਣੇ। ਚਲੋ ਜੀ, ਆਪਣੇ ਬੰਦੇ ਗਏ ਹੋਏ ਨੇ ਥੋੜਾ ਜਿਹਾ ਬਾਹਰ ਗਏ ਹੋਏ ਨੇ, ਸੈਰ ਸਪਾਟਾ ਕਰਨ ਗਏ ਹੋਏ ਨੇ, ਤੇ ਅਸੀਂ ਤਿੰਨ ਬੰਦੇ ਆ, ਇਹ ਚਾਰ ਬੰਦੇ। ਤੇ ਚਲੋ ਕੋਈ ਗੱਲ ਨਹੀਂ, ਤੇ ਅਗਲੇ ਬਲੌਗ 'ਚ ਮਿਲਾਂਗੇ ਤੁਹਾਨੂੰ। ਤੇ ਕੱਲ੍ਹ ਨੂੰ ਬਲੌਗ ਬਣਾਉਣਾ ਏ ਇਦਾਂ ਦਾ। ਪਹਿਲਾਂ ਅਸੀਂ ਨੇ ਅੱਜ ਬਣਾ ਕੇ ਦੇਖਿਆ ਇਹ ਲੰਬੇ ਦਾ, ਲੰਬੇ ਕਰਕੇ ਬਲੌਗ ਬਣਾਇਆ ਹੈ ਨਾ। ਅਸੀਂ ਨੇ ਅੱਜ ਦੋ ਵੀਡੀਓ ਬਣਾਈਆਂ ਨੇ, ਇੱਕ ਖਾਣ ਪੀਣ ਉਹ ਦੂਸਰੀ ਤੇ ਇੱਕ ਆਹ ਬਲੌਗ ਆਪਣਾ ਲੰਬੇ ਟਾਈਪ ਬਣਾਇਆ। ਤੇ ਦੇਖਦੇ ਹਾਂ ਕਿ ਕਿਹੜਾ ਕਿਹੜਾ ਲੰਬੇ ਟਾਈਪ ਚੱਲਦਾ ਹੈ ਕਿ ਇੱਦਾਂ ਦਾ ਚੱਲਦਾ ਹੈ।
सारे ना मिठा ही मिठा कर दिया इसने।
ਪਹਿਲਾਂ ਇੱਦਾਂ ਦਾ ਬਣਾਉਂਦੇ ਹੁੰਦੇ ਤੇ ਹੁਣ ਇੱਦਾਂ ਦਾ ਬਣਾਉਣ ਲੱਗੇ ਹਾਂ।
दो ही रखनी है ना मम्मा?
ਤੇ ਜੋ ਵੀ ਜਿਵੇਂ ਵੀ ਚੱਲੂਗਾ ਉਵੇਂ ਬਣਾਇਆ ਕਰਾਂਗੇ। ਕੱਲ੍ਹ ਨੂੰ ਬਲੌਗ ਮਸਤ ਬਣਾਉਣਾ ਹੈ, ਮਸਤ ਦੋਸਤੋ, ਕੱਲ੍ਹ ਨੂੰ ਬਲੌਗ ਮਸਤ ਬਣੂਗਾ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ, ਜਬ ਤੱਕ ਕੇ ਲਈ ਬਾਏ ਬਾਏ ਕਰੋ ਸਾਰੇ।
Bye bye, जय हिंद।
bye ਬਾਏ, ਬਾਏ ਬਾਏ, ਜੈ ਹਿੰਦ ਦੋਸਤੋ, ਜੈ ਹਿੰਦ, ਜੈ ਹਿੰਦ ਦੋਸਤੋ।